ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਭਦੌੜ ਵੀ ਇਹਦੇ ਨੇੜ ਹੈ ਤੇ ਇਹਦੇ ਨੇੜ ਨਿਹਾਲ ਸਿੰਘ ਵਾਲਾ ਵੀ ਰਹਿ ਜਾਂਦਾ ਹੈ। ਬਾਈ ਕਾਲੇ ਕੋਲੋਂ ਅੱਜ ਤੁਹਾਨੂੰ ਇਹ ਵੀਡੀਓ ਦਿਖਾਉਣੀ ਆ ਤੇ ਇਸ ਵੀਡੀਓ 'ਚ ਦਿਖਾਉਣੀਆਂ ਚਾਰ ਗਾਵਾਂ, ਦੋ ਗੱਭਣ ਤੇ ਦੋ ਸੂਈਆਂ ਸਵਾਈਆਂ। ਗੱਭਣਾਂ ਦੇ ਵਿੱਚ ਵੀ ਇੱਕ ਬੜੀ ਚੰਗੀ ਤਿਆਰ ਹੋਈ ਵੀ ਜਰਸੀ ਵੈੜ ਤੁਹਾਨੂੰ ਦਿਖਾਊਂਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਕਾਲ ਇਸ ਨੰਬਰ ਤੇ ਕਰੋਗੇ। ਆਓ ਸ਼ੁਰੂਆਤ ਕਰਕੇ ਦੋਸਤੋ ਮਿਲਦੇ ਹਾਂ ਬਾਈ ਨੂੰ, ਕਾਲੇ ਨੂੰ, ਤੇ ਇਸ ਗਾਂ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਜਰਸੀ ਜਿਹੜੀ ਉਹ ਤੁਹਾਨੂੰ ਬਿਲਕੁਲ ਲਾਸਟ ਉੱਤੇ ਦਿਖਾ ਦੂੰਗਾ। ਸ਼ੁਰੂਆਤ ਦੇ ਵਿੱਚ ਇਹ ਵੈੜ ਤੁਹਾਨੂੰ ਦਿਖਾਉਣੇ ਆ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ ਚਾਰ ਗਾਵਾਂ ਆਪਾਂ ਦਿਖਾ ਰਹੇ ਹਾਂ ਬਾਈ।
ਜੀ ਬਾਈ ਜੀ।
ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ।
ਜਗਜੀਤ ਵੀਰੇ ਨੂੰ ਪੰਜ ਤੋਂ ਛੇਵਾਂ ਦਿਨ ਹੋ ਗਿਆ ਸੂਈ ਨੂੰ, ਵੱਛੀ ਨੂੰ ਇਹਨੇ ਜਨਮ ਦਿੱਤਾ।
ਹੂੰ
ਜਿਹੜਾ ਮਰਜੀ ਭਰਾ ਕੰਡਾ ਲਿਆ ਕੇ ਛੱਬੀ ਸਾਢੇ ਛੱਬੀ ਕਿਲੋ ਦੁੱਧ ਚਾਹੇ ਤੋਲ ਦਾ ਲੈ ਜੇ ਆਪਣੇ ਕੋਲ।
ਠੀਕ ਹੈ।
ਇਹਦੇ ਕੋਲ ਜਗਜੀਤ ਮੁੱਲ ਜਿਹੜਾ ਮਰਜੀ ਕਰ ਲਗੇ ਬਾਈ ਬੈਠ ਦਾ, ਜਿਹੜਾ ਜੈਨੂਅਲ ਪ੍ਰਾਈਸ ਜਿਸ ਨੂੰ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਬੈਠ ਦੇ।
ਡਿਮਾਂਡ ਕੀ ਰਹਿਣੀ ਇਹਦੀ? ਹੂੰ ਖੋਲੀ ਬਾਈ। ਦੋਸਤੋ ਛੇਵਾਂ ਦਿਨ ਤੇ ਛੱਬੀ ਕਿਲੋ ਦੁੱਧ ਇਸ ਟਾਈਮ ਕੰਡੇ ਤੋਲ ਵਾਲਾ ਤੁਸੀਂ ਲਿਜਾ ਸਕਦੇ ਹੋ। ਚੰਗਾ ਢਾਂਚਾ ਹੈ, ਫਿਟਿੰਗ ਵਾਲਾ ਹਵਾਨਾ ਹੈ, ਥਣ ਹੱਥੀਂ ਚੁਆਈ ਵਾਲਾ। ਵੈਸੇ ਇੰਨਾ ਦੁੱਧ ਚੋਣਾ ਹੈ।
ਆਹ ਵੱਛੀ ਨੂੰ ਜਨਮ ਦਿੱਤਾ ਬਾਈ, ਹਜੇ ਨਾੜੂਆ ਵੀ ਵੇਖੋ ਬਿਲਕੁਲ ਨਾਲ ਤਾਂ।
ਓਕੇ, ਇਹ ਦਿਖਾ ਦਿੰਦੇ ਬਾਈ। ਤੇ ਮਸ਼ੀਨੀ ਚ ਭਾਵੇਂ ਚੋ ਲਿਓ ਭਾਵੇਂ ਹੱਥੀਂ ਚੋ ਲਿਓ। ਢਾਂਚਾ ਬਹੁਤ ਸੋਹਣਾ ਗਾਂ ਦਾ, ਪੇਟ ਦਾ ਸਾਈਜ਼ ਵੀ ਤੁਹਾਨੂੰ ਦਿਸਦਾ ਹੋਣਾ। ਬਾਕੀ ਅਡਰ ਦੀ ਬਣਾਵਟ ਦੇਖੋ। ਇਹਦੇ ਨਾਲ ਵੱਛੀ ਤੇ ਵੱਛੀ ਦਾ ਕੱਚਾ ਨਾੜੂਆ ਨਾਲ ਹੈ। ਇਹ ਵੱਛੀ ਹੈ ਦੋਸਤੋ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ। ਸੋ ਇੱਕ ਚੰਗੇ ਸੋਹਣੇ ਢਾਂਚੇ ਦੀ ਹੈ, ਹਵਾਨਾ ਅਗਾੜੀ ਪਿਛਾੜੀ ਸੋਹਣਾ ਦਿਸਦਾ। ਸੋ ਦੇਖੋ ਤੁਸੀਂ ਪਿਛਾਉ ਹਵਾਨਾ ਫੇਰ। ਛੱਬੀ ਸਾਢੇ ਛੱਬੀ ਕਿਲੋ ਦੁੱਧ ਕੋਈ ਵੀ ਭਰਾ ਇੱਥੇ ਤਸੱਲੀ ਕਰ ਲਿਓ। ਇਦੋਂ ਅੱਗੇ ਤੁਹਾਡੀ ਸੇਵਾ, ਤੁਸੀਂ ਤੀਹ ਚੋਲੋ ਤੇ ਤੁਸੀਂ ਛੱਬੀ ਤੇ ਰੋਕ ਲਿਓ, ਤੁਹਾਡੀ ਹਿੰਮਤ ਹੈ। ਸੋ ਢਾਂਚਾ ਸੋਹਣਾ ਤੇ ਚੰਗਾ ਹਵਾਨਾ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਵਹਿੜ ਦੇਖੋ, ਤਿਆਰ ਦੁੱਧ ਵਾਲੀ ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਨਾਲ ਇੱਕ ਹੋਰ ਗਾਂ, ਇਹ ਵੀ ਮੇਰੇ ਖਿਆਲ ਚ ਸੂਈ ਸਵਾਈ ਹੈ। ਕਾਲੇ ਬਾਈ ਇਹਦੀ ਕੀ ਡਿਟੇਲ ਹੈ?
ਜਗਜੀਤ ਵੀਰੇ ਇਹ ਦੂਜਾ ਸੂਆ, ਇਹ ਰਾਤ ਸੂਈ ਆ।
ਠੀਕ ਹੈ।
ਇਹਨੇ ਬੱਚੇ ਨੂੰ ਜਨਮ ਦਿੱਤਾ ਬਾਈ, ਇਹ ਰਾਤ ਸੂਈ ਆ।
ਹੂੰ ਠੀਕ ਹੈ।
ਇਹਨੇ ਪਲੂਨ ਨੇ ਤੀਹ ਬੱਤੀ ਕਿਲੋ ਦੁੱਧ ਦਿੱਤਾਗਾ, ਬੜੀ ਉਮੀਦ ਆ ਸੌਖੀ ਐਕਟੀ ਪੈਂਤੀ ਕਿਲੋ ਦੁੱਧ ਦੇ ਦੂਗਾ।
ਹੂੰ ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਗੇ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗਾਂ ਦੇ ਦਾ।
ਖੋਲੀ ਬਾਈ। ਸੋ ਦੋਸਤੋ ਆਸ ਬੜੇ ਚੰਗੇ ਦੁੱਧ ਦੀ ਐ ਇਸ ਵਾਰ। ਖੈਰ ਇਹ ਤੁਸੀਂ ਗੱਭਣ ਵਾਂਗੂ ਹੀ ਖਰੀਦਣੀ ਹੈ ਕਿਉਂਕਿ ਜੇ ਰਾਤ ਹੀ ਸੂਈ ਹੈ। ਥਣ ਪਾਸ ਹੋ ਜਾਣਗੇ, ਧਾਰਾਂ ਮਾਰ ਕੇ ਲੈ ਜਾਓ। ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਫੁੱਲ ਹਾਈਟ ਹੈ ਤੇ ਪੂਰੀ ਲੰਬੀ ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ ਵੀ ਹੈ, ਮਸ਼ੀਨ ਤੇ ਜਦੋਂ ਮਰਜ਼ੀ ਚੋਲੋ, ਇਹਨਾਂ ਥਣਾਂ ਨੂੰ ਕੋਈ ਦਿੱਕਤ ਆਉਣੀ ਨਹੀਂ ਹੁੰਦੀ। ਮਿਲਕਿੰਗ ਹੱਥੀਂ ਵੀ ਕਰਾ ਦੂਗੀ। ਚੰਗੇ ਕੱਦ ਕਾਠ ਦੀ ਪੂਰੀ ਉੱਚੀ ਲੰਬੀ ਵਹਿੜ ਹੈ। ਇਹਨੇ ਵੱਛੇ ਨੂੰ ਜਨਮ ਦਿੱਤਾ ਤੇ ਸੂਈ ਰਾਤ ਹੀ ਹੈ। ਸੋ ਮੋੜ ਲਾ ਬਾਈ। ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਇੱਕ ਲੱਖ ਤੇ ਪੈਂਤੀ ਹਜ਼ਾਰ ਇਹਦਾ ਰੇਟ ਜਿਹੜਾ ਉਹ ਅੱਜ ਦਾ ਰੱਖਿਆ।
ਜਚੇ ਤਾਂ ਕਾਲ ਤੁਸੀਂ ਕਰੋ। ਇਹ ਤੋਂ ਬਾਅਦ ਚ ਦੋ ਗੱਭਣ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਐਚ ਐਫ ਪਹਿਲਾਂ ਤੇ ਜਰਸੀ ਦਿਖਾਵਾਂਗੇ ਤੁਹਾਨੂੰ ਲਾਸਟ ਉੱਤੇ। ਕਾਲੇ ਬਾਈ, ਜਿਹੜੀ ਤਿੰਨ ਨੰਬਰ ਤੇ ਗਾਂ?
ਜਗਜੀਤ ਵੀਰੇ, ਦੂਜਾ ਸੂਆ ਗਾਂ ਗੀ, ਹਜੇ ਦਿਨ ਲੈ ਜੂਗੀ ਸੱਤ ਅੱਠ।
ਹੂੰ ਠੀਕ ਹੈ।
ਗਾਂ ਦਾ ਜਾਣ ਦਾ ਚਲੋ ਪ੍ਰਮਾਤਮਾ ਇਹਨੂੰ ਉਮਰ ਵਾਲੀ ਕਰੇ ਬਾਬਾ, ਲਿਖਤੀ ਦੇ ਦਾਂਗੇ ਬਾਈ, ਪੰਜਾਹ ਕਿਲੋ ਤੋਂ ਪਲੱਸ ਦੁੱਧ ਦੇ ਦੂਗਾ।
ਹੂੰ ਠੀਕ ਹੈ।
ਐਦਾਂ ਦੇ ਇਹਨੂੰ ਢਾਂਸ ਤੇ ਇਦਾਂ ਦੇ ਇਹਨੂੰ ਅੰਗ ਢੰਗ ਲੱਗੇ ਪਿਆ।
ਹੂੰ
ਅਡਰ ਦੀ ਕੁਆਲਿਟੀ ਦੇਖੋ ਤੁਸੀਂ, ਹਜੇ ਤਾਂ ਭਲਾ ਭੁਲਾ ਪਾਉਣ ਲੱਗੀ ਆ।
ਹੂੰ
ਜਦੋਂ ਸੂ ਕੇ ਆਪਦਾ ਇਹਨੇ ਸਹੀ ਆਪਦਾ ਸਟਰਕਚਰ ਲੈ ਕੇ ਆਉਣਾ, ਉਦੋਂ ਇਹਦਾ ਨਿਕਲ ਕੇ ਪਤਾ ਲੱਗੂ ਢੰਗ।
ਹੂੰ ਹੂੰ
ਅਗਲੇ ਪਾਸੇ ਦੇਖ ਲਓ, ਗਾਂਹ ਦੇਖ ਲਓ, ਅਡਰ ਦੀ ਡਿਜ਼ਾਈਨਿੰਗ ਦੇਖੋ, ਲੱਤਾਂ, ਬਾਡੀ ਸਟਰਕਚਰ, ਇਹ ਕਲਾਸ ਜਾਨਵਰ ਆ ਬੱਚੇ ਲੈਣ ਵਾਲਾ।
ਹਾਂ, ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਦਾ ਮੁੱਲ ਜਿਹੜਾ ਮਰਜ਼ੀ ਕਰ ਲਗੇ, ਦੋ ਲੱਖ ਪੰਜ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਖੋਲੀ ਬਈ। ਦੋ ਲੱਖ ਤੇ ਪੰਜ ਹਜ਼ਾਰ ਦੀ। ਦੁੱਧ ਬਾਰੇ ਫੇਰ ਉਹੀ ਗੱਲ ਹੁੰਦੀ ਹੈ, ਤੁਹਾਡੀ ਸੰਭਾਲ ਕਿੱਦਾਂ ਦੀ ਹੈ ਉਹਦੇ ਤੇ ਡਿਪੈਂਡ ਕਰਦਾ। ਹਾਲਾਂਕਿ ਪਸ਼ੂ ਦਾ ਢਾਂਚਾ ਦੇਖ ਕੇ ਤੇ ਇਹਦਾ ਥਣ ਹਵਾਨਾ ਦੇਖ ਕੇ ਵੀ ਜੱਜਮੈਂਟ ਤੁਹਾਨੂੰ ਹੋਊਗੀ ਕਿ ਚੰਗੇ ਦੁੱਧ ਵਾਲੀ ਇਹ ਵੈੜ। ਸੂਆ ਦੂਜਾ ਬਾਈ ਦੱਸਦਾ ਸੂਣਾ ਤੇ ਹਜੇ ਦੇਣੇ ਨੇ ਲੈਣੇ ਆ। ਵੱਡੇ ਕੱਦ ਕਾਠ ਦਾ ਵੱਡਾ ਹਵਾਨਾ ਹੈ, ਛੋਟੇ ਕੱਦ ਕਾਠ 'ਚ ਏਡਾ ਹਵਾਨਾ ਲੱਗਾ ਹੋਵੇ ਤੇ ਇਹ ਲੱਗੂਗਾ ਵੀ ਤੁਰਿਆ ਨਹੀਂ ਜਾਣਾ ਪਸ਼ੂ ਤੋਂ। ਤੋ ਫੁੱਲ ਲੰਬੀ ਹੈ, ਉੱਚੀ ਹੈ। ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। ਜੇ ਵੱਛੀ ਦੇ ਦੇ ਕਰਮ ਵਾਲੀ ਤੇ ਕੀਮਤ ਜਿਹੜੀ ਉਹ ਤੁਹਾਨੂੰ ਇੱਕਦਮ ਹੀ ਡਾਊਨ ਆਈ ਲੱਗੂਗੀ, ਕਿਉਂਕਿ ਇਦਾਂ ਦੀਆਂ ਗਾਵਾਂ ਦੇ ਬੱਚਿਆਂ ਦੀ ਵੈਲਿਊ ਬਹੁਤ ਹੈ। ਫਿਟਿੰਗ ਵਾਲਾ ਹਵਾਨਾ ਦੱਸੋ, ਹਾਲਾਂਕਿ ਦੁੱਧ ਜ਼ਿਆਦਾ ਦੇਣਾ ਤੇ ਹਵਾਨੇ ਦਾ ਸਾਈਜ਼ ਵਧਣਾ ਹੈ, ਪਰ ਖੁੱਚਾਂ ਤੋਂ ਉੱਤੇ ਹੀ ਹੈ। ਇਸ ਸਾਈਡ ਤੇ ਨਾੜਾਂ ਤੁਹਾਨੂੰ ਦਿਸਦੀਆਂ ਹੋਣਗੀਆਂ। ਸਟਰਕਚਰ ਹੁਣ ਤੁਸੀਂ ਖੜੀ ਗਾਂ ਦਾ ਦੇਖੋ। ਲਿਆ ਬਾਈ, ਉਹ ਬਾਡੀ weight ਜਿਹੜਾ ਉਹ ਬੜਾ ਕੰਮ ਕਰਦਾ ਐਚ ਐਫ ਗਾਂ ਦੇ ਵਿੱਚ, ਤੇ ਉਹਦਾ ਤੁਸੀਂ ਇਹਦਾ ਢਾਂਚਾ, ਇਹਦਾ ਵਜ਼ਨ ਜਿਹੜਾ ਉਹ ਜ਼ਰੂਰ ਨੋਟ ਕਰਿਓ। ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ ਤੇ ਇਸ ਗਰੁੱਪ ਦੇ ਵਿੱਚੋਂ ਹਾਲਾਂਕਿ ਵੱਖਰੀ ਨਸਲ ਹੈ, ਪਰ ਨਗੀਨਾ ਹੀ ਦਿਖਾਉਣਾ ਜਰਸੀ ਦਾ। ਕਾਲੇ ਬਾਈ, ਕਿੰਨਵਾਂ ਸੂਆ ਸੂਣ ਲੱਗੀ ਕਰਮਾਂ?
ਜਗਜੀਤ ਵੀਰੇ, ਪਲੂਣ ਵੱਛੀ, ਦੁੱਗ ਦੇ ਦੰਦ ਹਜੇ ਚੱਕਦੀ ਐ।
ਅੱਛਾ।
ਸਾਰੀ ਪੰਜ ਛੇ ਪੀੜ੍ਹੀਆਂ ਦਾ ਡਾਟਾ ਦੇ ਦਾਂਗੇ ਆਪਾਂ ਵਿਦ ਆਪਣੇ ਕੋਲੇ।
ਹੂੰ
ਅਗਲਾ ਇਹ ਕਹਿੰਦਾ ਨਾ ਵੀ ਲਈ ਤੇ ਦੇਖੋ ਫਾਰਮ ਦੀ ਵੀਡੀਓ ਵੀ ਬਕਾਇਦਾ।
ਓਕੇ,
ਦੰਦ ਪੱਟ ਕੇ ਪੁੱਤ ਤੋਰੀ ਉਹਨੂੰ ਇੱਧਰ ਨੂੰ ਕੱਢ ਕੇ ਲਿਆ, ਦੰਦ ਵੀ ਪੱਟ ਕੇ ਵਿਖਾਉਂਦੇ ਆ ਬਾਈ ਆਪਾਂ।
ਠੀਕ। ਹੂੰ
ਸਾਰਾ ਪੰਜ ਛੇ ਪੀੜ੍ਹੀਆਂ ਦਾ ਡਾਟਾ ਮਿਲ।
ਠੀਕ ਹੈ। ਕਾਲੇ, ਕੀ ਰੇਟ ਇਹਦਾ ਰਹਿਣਾ ਬਾਈ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ। ਸੋ ਦੋਸਤੋ, ਦੋ ਦੰਦ ਵੱਛੀ, ਦੰਦ ਤੁਹਾਨੂੰ ਵੀਡੀਓ 'ਚ ਕਨਫਰਮ ਕਰਾਵਾਂਗੇ। ਫਿਟਿੰਗ ਵਾਲਾ ਹਵਾਨਾ ਹੈ ਤੇ ਜਰਸੀ ਦਾ ਐਡਾ ਹਵਾਨਾ ਘੱਟ ਹੀ ਦੇਖਿਆ ਹੋਊਗਾ। ਬਰੀਡ ਕੁਆਲਿਟੀ ਟੌਪ ਦੀ ਹੈ। ਦੰਦ ਵੀਡੀਓ 'ਚ ਕਨਫਰਮ ਕਰਵਾ।
ਪਲੂਣ ਵੱਛੀ ਤੀਹ ਤੋਂ ਪਲੱਸ ਪਲੱਸ ਦੁੱਧ ਦਊ ਬਾਈ,
ਠੀਕ ਹੈ। ਚੰਗੇ ਦੁੱਧ ਦੀ ਆਸ ਪਹਿਲੇ ਸੂਏ ਚ, ਜੇ ਦੋ ਦੰਦ ਚੱਕਦੀ ਓਕੇ, ਠੀਕ ਹੈ, ਓਕੇ ਬਾਈ, ਤੋਰ ਦੀ ਬਾਈ।
ਹਜੇ ਚੱਕਦੀ ਹੈ ਬਾਈ। ਚੱਕਦੀ ਆ ਬਾਈ।
ਦੋ ਲੱਖ ਤੇ ਪੰਜ ਹਜ਼ਾਰ ਦੋਸਤੋ ਰੇਟ। ਕਰਮ ਵਾਲੀ ਦੀ ਕੁਆਲਿਟੀ ਦੇਖੋ ਤੁਸੀਂ, ਹਵਾਨਾ ਦੇਖੋ ਫਿਟਿੰਗ ਵਾਲਾ। ਹਜੇ ਬਈ ਫਿਰ ਮੋੜੀ, ਜਦੋਂ ਸੂਪੀ ਭਲੂਣ ਲੈ ਗਈ ਹਵਾਨੇ ਦੇ ਉੱਤੋਂ, ਫਿਰ ਸਾਈਜ਼ ਹੋਰ ਉੱਪਰ ਨੂੰ ਉੱਠ ਜਾਣਾ ਤੇ ਹੋਰ ਜ਼ਬਰਦਸਤ ਹੋ ਜਾਊਗਾ। ਸੋ ਜਰਸੀ ਅੱਜ ਤੁਹਾਨੂੰ ਦਿਖਾ ਰਹੇ ਹਾਂ ਇੱਕ ਡਾਇਮੰਡ ਪੀਸ, ਪਹਿਲਣ ਦੋ ਦੰਦ ਵੈੜ, ਅਡਰ ਆਪਣੇ ਆਪ ਚ ਮੂੰਹੋਂ ਬੋਲਦਾ। ਗੱਭਣ ਦਾ ਹਵਾਨਾ ਦਿਖਾ ਰਹੇ ਆ, ਫੇਸ ਦੀ ਕੁਆਲਿਟੀ ਤੁਸੀਂ ਦੇਖੋ, ਰੰਗ ਸੋਹਣਾ ਦੋਸਤੋ ਵੈੜ ਦਾ, ਥਣ ਹੱਥੀਂ ਚੁਆਈ ਵਾਲੇ ਵੀ ਆ, ਬਾਕੀ ਭਾਵੇਂ ਮਸ਼ੀਨ ਤੇ ਚੋਲਿਓ। ਸਟਰਕਚਰ ਤੁਸੀਂ ਇਹਦਾ ਹੁਣ ਦੇਖ ਹੀ ਰਹੇ ਹੋ। ਸੋ ਇਹ ਜਰਸੀ ਜਿਹੜੀ ਤੁਹਾਨੂੰ ਲਾਸਟ ਉੱਤੇ ਦਿਖਾਉਣੀ ਸੀ। ਚਾਰ ਨਗ ਅੱਜ ਦਿਖਾਏ, ਹਾਲਾਂਕਿ ਪਸ਼ੂ ਹੁਣ ਇੱਥੇ ਰੂਟੀਨ 'ਚ ਹੀ ਹੁੰਦੇ ਆ। ਦੋ ਵੈੜਾਂ ਮੇਰੇ ਆਉਣ ਤੋਂ ਪਹਿਲਾਂ ਸੇਲ ਹੋਈਆਂ ਕੁਛ ਨਗ। ਸੋ ਦੋਸਤੋ, ਤੁਸੀਂ ਆ ਕੇ ਪਸ਼ੂ ਦੇਖ ਸਕਦੇ ਹੋ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦੇ ਵਿੱਚ ਬਾਈ ਕਾਲੇ ਖਾਨ ਦੇ ਘਰੋਂ ਇਹ ਅੱਜ ਦੀ ਜਿਹੜੀ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ, ਤੇ ਇਹਦੇ 'ਚ ਤੁਹਾਨੂੰ ਦਿਖਾਈਆਂ ਚਾਰ ਗਾਵਾਂ। ਕੁਛ ਗਾਵਾਂ ਇੱਧਰ, ਜਿਵੇਂ ਇਹ ਬਹੁਤ ਸੋਹਣੀ ਗਾਂ ਖੜੀ ਹੈ, ਇੱਕ ਹੋਰ ਵੈੜ ਪਰਲੇ ਪਾਸੇ ਖੜੀ। ਇਹ ਵੇਚੀਆਂ ਕਾਲੇ ਬਾਈ ਜਾਂ?
ਨਹੀਂ ਵੀਰੇ, ਅਗਰ ਵੀਡੀਓ ਦਿਖਾਵਾਂ ਪੂਰਾ ਕੱਚੀਆਂ ਵਾਲੇ।
ਅੱਛਾ, ਓਕੇ। ਸੋ ਅਗਲੀ ਵੀਡੀਓ 'ਚ ਦਿਖਾਵਾਂਗੇ, ਹਜੇ ਥੋੜਾ ਟਾਈਮ ਲੈਂਦੀਆਂ ਸੂਣ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਇਹ ਚਾਰ ਨਗ ਤੇ ਅਲੱਗ-ਅਲੱਗ ਭਾਅ, ਤੁਸੀਂ ਆਪਦੀ ਪਸੰਦ ਦਾ ਪਸ਼ੂ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਪਹਿਲਾਂ ਵੀ ਦੱਸਿਆ ਚੱਲੀ ਜਾਂਦਾ। ਧੰਨਵਾਦ।